ਸਰਕਾਰਾਂ ਵੱਲੋਂ ਕਿਸਾਨਾਂ ਨੂੰ ਖੇਤਾਂ 'ਚ ਪਰਾਲੀ ਨੂੰ ਅੱਗ ਨਾ ਲਗਾਉਣ ਦੇ ਲਈ ਵਰਜਿਆ ਜਾਂਦਾ ਹੈ ਤੇ ਇੱਥੋਂ ਤੱਕ ਕਿ ਮਾਮਲੇ ਵੀ ਦਰਜ ਕਰ ਲਏ ਜਾਂਦੇ ਆ। ਪਰ ਪਿਛਲੇ ਕੁਝ ਸਮੇਂ ਤੋਂ ਗੱਲ ਕਰਦੇ ਆ, ਪਿਛਲੇ ਚਾਰ ਪੰਜ ਸਾਲਾਂ ਤੋਂ ਤਾਂ ਲਗਾਤਾਰ ਜਿਹੜੇ ਕਈ ਕਿਸਾਨ ਹੈਗੇ ਆ, ਉਹ ਗੱਠਾਂ ਬਣਾ ਲੈਂਦੇ ਆ ਪਰਾਲੀ ਦੀਆਂ। ਤੇ ਇੱਕ ਅਸੀਂ ਜਗ੍ਹਾ ਤੇ ਖੜੇ ਆ ਪਿੰਡ ਜੰਡਵਾਲਾ ਦੇ ਵਿੱਚ, ਦੇਖ ਸਕਦੇ ਹੋ ਇਹ ਗੱਠਾਂ ਬਣਾਉਣ ਵਾਲੀ ਇੱਕ ਮਸ਼ੀਨ ਵੀ ਹੈ। ਕਾਫੀ ਮਹਿੰਗਾ ਜਿਹੜਾ ਪ੍ਰੋਜੈਕਟ ਹੈਗਾ ਇਸ ਮਸ਼ੀਨ ਦੇ ਵਿੱਚ। ਇਹ ਪਰਾਲੀ ਨੂੰ ਇਕੱਠਾ ਕਰ ਲਿਆ ਜਾਂਦਾ, ਉਸ ਤੋਂ ਬਾਅਦ ਟਰਾਲੀਆਂ ਤੇ ਲੈ ਕੇ ਜਾਂਦੇ ਆ। ਬਾਈ ਹੋਰੀ ਪਿਛਲੇ ਚਾਰ ਪੰਜ ਸਾਲ ਤੋਂ ਕੰਮ ਕਰ ਰਹੇ ਆ। ਕੀ ਖਾਸੀਅਤ ਹੈ ਇਸ ਮਸ਼ੀਨ ਦੇ ਵਿੱਚ ਤੇ ਕੀ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਸਰ, ਪਹਿਲਾਂ ਤਾਂ ਮੈਂ ਦੱਸ ਦਿਆਂ ਜੀ ਕਿ ਸਾਡੀ ਜਿਹੜੀ ਕੰਪਨੀ ਹੈ ਇਨਫਿਨਿਟੀ ਐਗਰੋ ਐਨਰਜੀ ਸੋਲਿਊਸ਼ਨਸ, ਪਿਛਲੇ ਪੰਜ ਸਾਲ ਤੋਂ ਬੇਲਿੰਗ ਦਾ ਕੰਮ ਕਰ ਰਹੀ ਹੈ, ਜਿਹਨੂੰ ਤੁਸੀਂ ਕਿਹਾ ਕਿ ਪਰਾਲੀ ਦੀਆਂ ਗੱਠਾਂ ਬਣਾਉਣ ਦਾ ਕੰਮ ਕਰ ਰਹੇ ਹਾਂ। ਤਿੰਨ ਸਾਲ ਅਸੀਂ ਸਰ ਛੋਟੇ ਬੇਲਰਸ ਨੂੰ ਆਪਰੇਟ ਕੀਤਾ ਜੀ, ਨਿਊ ਹਾਲੈਂਡ ਦੇ ਬੇਲਰ ਆ ਜਿਹੜੇ ਲੇਬਰ ਦੇ ਉੱਤੇ ਡਿਪੈਂਡੈਂਟ ਸੀਗੇ। ਹੁਣ ਅਸੀਂ ਸ਼ਿਫਟ ਹੋਏ ਹਾਂ ਜੀ ਕਲਾਸ ਕੁਆਡਰੈਂਟ ਚਾਰ ਹਜ਼ਾਰ ਤੇ ਨਾਲ ਇਹਦੇ ਜੌਨ ਡੀਅਰ ਦਾ ਇਕਾਹਠ ਵੀਹ ਇੱਕ ਸੌ ਵੀਹ ਐਚ ਪੀ ਟਰੈਕਟਰ ਹੈ ਜੀ। ਇਹ ਸਾਰਾ ਪ੍ਰੋਜੈਕਟ ਲਗਭਗ ਦੋ ਕਰੋੜ ਦੀ ਕੋਸਟਿੰਗ ਹੈਗੀ ਇਹਦੀ। ਇਹਦੇ ਵਿੱਚ ਸਾਡੇ ਕੋਲ ਚੌਦਾਂ ਟੋਟਲ ਟਰੈਕਟਰਸ ਹੈ, ਜਿਹਦੇ ਵਿੱਚ ਤਿੰਨ ਲੋਡਰਸ ਹੈ, ਪੰਜ ਟਰੋਲੇ ਹੈ, ਇੱਕ ਆ ਹੈਗਾ ਜੀ, ਦੋ ਲਾਈਨਰਸ ਹੁੰਦੇ ਹੈ, ਪਲੱਸ ਤਿੰਨ ਸਾਡੇ ਕੋਲ ਕਟਰਸ ਹੈ ਜੀ। ਇਹ ਸਾਰੀ ਮਸ਼ੀਨਰੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਰਾ ਪ੍ਰੋਜੈਕਟ ਲਗਭਗ ਦੋ ਕਰੋੜ ਕੋਸਟ ਕਰਦਾ ਹੈ ਐਂਡ ਪਰ ਈਅਰ ਸਾਡੀ ਜਿਹੜੀ ਔਸਤ ਹੈਗੀ ਹੈ ਦੋ ਹਜ਼ਾਰ ਕਿੱਲੇ ਦੀ ਔਸਤ ਹੈ ਜੀ। ਦੋ ਹਜ਼ਾਰ ਕਿੱਲਾ ਅਸੀਂ ਬੇਲਿੰਗ ਕਰ ਲੈਂਦੇ ਆ ਤੇ ਤੁਸੀਂ ਕਹਿ ਲਓ ਪਰਾਲੀ ਨੂੰ ਸੜਨ ਤੋਂ ਬਚਾ ਲੈਂਦੇ ਆ ਜੀ, ਪ੍ਰਦੂਸ਼ਣ ਘਟਾਉਂਦੇ ਆ ਵਾਤਾਵਰਣ ਸੀਜ਼ਨ ਦੇ ਵਿੱਚ ਜੀ, ਜਿਹੜਾ ਕੋਈ ਲਗਭਗ ਤੁਸੀਂ ਕਹਿ ਲਓ ਚਾਲੀ ਤੋਂ ਪੰਤਾਲੀ ਦਿਨ ਦਾ ਪੈਡੀ ਦਾ ਸੀਜ਼ਨ ਹੁੰਦਾ ਕਟਾਈ ਦਾ, ਹਾਰਵੈਸਟ ਦਾ, ਕਿਉਂਕਿ ਹੁਣ ਵੈਰਾਈਟੀਆਂ ਬਹੁਤ ਲੱਗਣ ਲੱਗ ਗਈਆਂ, ਉਹਦੇ ਕਰਕੇ ਆ ਸੀਜ਼ਨ ਥੋੜ੍ਹਾ ਜਿਹਾ ਹੁਣ ਲੰਬਾ ਹੋ ਗਿਆ, ਜਿਹਦੇ ਵਿੱਚ ਸਾਨੂੰ ਸਮਾਂ ਮਿਲ ਜਾਂਦਾ ਹੈ ਲਗਭਗ ਤੁਸੀਂ ਕਹਿ ਲਓ ਅਕਤੂਬਰ ਦੇ ਪਹਿਲੇ ਹਫਤੇ ਤੋਂ ਲੈ ਕੇ ਨਵੰਬਰ ਦੇ ਅਖੀਰਲੇ ਹਫਤੇ ਤੱਕ ਸਾਨੂੰ ਪਰਾਲੀ ਇਕੱਠਾ ਕਰਨ ਦਾ ਮੌਕਾ ਮਿਲ ਜਾਂਦਾ।
ਸੀਜ਼ਨ ਦੇ ਵਿੱਚ।
ਇਸ ਵਿੱਚ ਅਸੀਂ ਖੇਤ ਵਿੱਚ ਜੀ ਕਿਸਾਨ ਨਾਲ ਮਿਲ ਕੇ, ਕਿਸਾਨ ਕੋਲੋਂ ਕੋਈ ਚਾਰਜ ਨਾ ਲੈ ਕੇ, ਸਿਰਫ ਇਸ ਸਮਝੌਤੇ ਤੇ ਕਿ ਉਹ ਸਾਡਾ ਇੰਤਜ਼ਾਰ ਕਰੇਗਾ ਕਿ ਅਸੀਂ ਆਵਾਂਗੇ, ਕਟਰ ਮਾਰ ਕੇ ਲਾਈਨਾਂ ਬਣਾ ਕੇ ਪਰਾਲੀ ਚੱਕ ਕੇ ਉਹਦੇ ਖੇਤੋਂ ਲੈ ਜਾਵਾਂਗੇ। ਤੇ ਪਰਾਲੀ ਨੂੰ ਅਸੀਂ ਜੀ ਫਿਰ ਆਪ ਸਟੈਕ ਕਰਦੇ ਹਾਂ, ਦੋ ਢਾਈ ਤਿੰਨ ਚਾਰ ਕਿੱਲੇ ਜਗ੍ਹਾ ਲੈ ਕੇ ਠੇਕੇ ਤੇ ਉੱਥੇ ਸਟੈਕ ਕਰਦੇ ਹਾਂ ਜੀ। ਉਸ ਤੋਂ ਬਾਅਦ ਉਸ ਪਰਾਲੀ ਨੂੰ ਅਸੀਂ ਬਾਇਓਮਾਸ ਪਲਾਂਟਾਂ ਨੂੰ ਗਾਂਹ ਸੇਲ ਕਰਦੇ ਹਾਂ।
ਅੱਛਾ, ਤੁਸੀਂ ਕਿਸਾਨਾਂ ਤੋਂ ਕੁਝ ਵੀ ਨਹੀਂ ਲੈਂਦੇ, ਕੋਈ ਚਾਰਜੇਸ ਨਹੀਂ ਲੈ ਰਹੇ, ਫ੍ਰੀ ਦੇ ਵਿੱਚ?
ਸਰ, ਇਹ ਬਿਲਕੁਲ ਫ੍ਰੀ ਆਫ ਕਾਸਟ ਹੁੰਦਾ ਜੀ, ਕਿਸਾਨ ਤੋਂ ਅਸੀਂ ਕੋਈ ਚਾਰਜ ਨਹੀਂ ਲੈਂਦੇ। ਅੱਜ ਤੋਂ ਲਗਭਗ ਚਾਰ ਪੰਜ ਸਾਲ ਪਹਿਲਾਂ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਸੀਗਾ, ਉਦੋਂ ਇਹ ਮੁਹਿੰਮ ਸੀਗੀ ਕਿ ਕਿਸਾਨ ਤੋਂ ਹਜ਼ਾਰ ਰੁਪਇਆ ਕਿੱਲਾ ਲਿਆ ਜਾਂਦਾ ਸੀ ਜੀ। ਪਰ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਕਿਸਾਨ ਵੀ ਜਾਗਰੂਕ ਹੁੰਦਾ ਗਿਆ ਤੇ ਪਰਾਲੀ ਦੇ ਰੇਟ 'ਚ ਵੀ ਥੋੜ੍ਹਾ ਜਿਹਾ ਸਾਨੂੰ ਬੈਨੀਫਿਟ ਆਉਣ ਲੱਗ ਗਿਆ ਜੀ। ਪਹਿਲਾਂ ਪਰਾਲੀ ਦਾ ਰੇਟ ਹੁੰਦਾ ਸੀ ਇੱਕ ਸੌ ਤੀਹ ਰੁਪਏ ਕੁਆਂਟਲ, ਹੁਣ ਪਰਾਲੀ ਦੀ ਪਰਚੇਜ਼ ਜਿਹੜੀ ਹੈ ਉਹ ਇੱਕ ਸੌ ਅੱਸੀ ਰੁਪਏ ਕੁਆਂਟਲ ਹੈ ਜੀ। ਉਹਦੇ ਵਿੱਚ ਸਾਡੀ ਜਿਹੜੀ ਬੇਲਿੰਗ ਕਾਸਟ ਹੈ, ਡੀਜ਼ਲ ਖਰਚਾ ਹੈ, ਟਵਾਈਨ ਦਾ ਖਰਚਾ, ਉਹ ਕਵਰ ਹੋ ਜਾਂਦਾ। ਇਹਦੇ ਵਿੱਚ ਇੱਕ ਟਵਾਈਨ ਯੂਜ਼ ਹੁੰਦਾ ਜੀ, ਇੰਪੋਰਟਡ ਟਵਾਈਨ ਹੈ, ਬੜਾ ਐਕਸਪੈਂਸਿਵ ਧਾਗਾ ਹੁੰਦਾ ਜਿਹਦੇ ਨਾਲ ਇਹ ਗੱਠਾਂ ਬਣੀਂਦੀ ਹੈ ਜੀ। ਲਗਭਗ ਰੋਜ਼ ਤੀਹ ਤੋਂ ਚਾਲੀ ਹਜ਼ਾਰ ਧਾਗੇ ਦਾ ਖਰਚਾ ਤੇ ਚਾਲੀ ਤੋਂ ਪੰਜਾਹ ਹਜ਼ਾਰ ਡੀਜ਼ਲ ਖਰਚਾ ਜੀ ਚੌਦਾਂ ਟਰੈਕਟਰਾਂ ਨੂੰ ਚਲਾਉਣ ਦਾ। ਤੁਸੀਂ ਮੰਨ ਕੇ ਚੱਲੋ ਪੰਜਾਹ ਕਿੱਲਿਆਂ ਨੂੰ ਬੇਲ ਕਰਨ ਲਈ ਲਗਭਗ ਡੇਢ ਲੱਖ ਦਾ ਖਰਚਾ ਰੋਜ਼ਾਨਾ ਹੈ ਜੀ ਮੇਰਾ, ਜਿਸ ਦੇ ਅਗੇਂਸਟ ਸਾਡੋਂ ਪਰ ਕਿੱਲਾ ਤੀਹ ਕੁਆਂਟਲ ਪਰਾਲੀ, ਯਾਨੀ ਕਿ ਪੰਦਰਾਂ ਸੌ ਕੁਆਂਟਲ ਪਰਾਲੀ ਅਸੀਂ ਔਨ ਐਵਰੇਜ ਰੋਜ਼ ਇਕੱਠੀ ਕਰ ਸਕਦੇ ਹਾਂ। ਤੇ ਇਨ ਆਲ ਪ੍ਰੋਫਿਟੇਬਲ ਕੰਮ ਹੈ ਜੀ। ਸਰਕਾਰਾਂ ਦਾ, ਪ੍ਰਸ਼ਾਸਨ ਦਾ ਸਪੋਰਟ ਗਰਾਊਂਡ ਤੇ ਹੈਗਾ, ਪਰ ਜੇ ਤੁਸੀਂ ਕਹੋ ਓਵਰਆਲ ਇਹਨੂੰ ਇੰਪੈਕਟ ਕਰਨ ਲਈ ਸਰਕਾਰ ਕੋਈ ਸਪੋਰਟ ਕਰ ਰਹੀ ਹੈ, ਉਹ ਮੈਂ ਨਹੀਂ ਸਮਝਦਾ, ਕਿਉਂਕਿ ਇਸ ਮਸ਼ੀਨਰੀ ਨੂੰ ਪਰਚੇਜ਼ ਕਰਨ ਲਈ ਸਰਕਾਰ ਦੁਆਰਾ ਕੋਈ ਸਬਸਿਡੀ ਨਹੀਂ ਹੈ ਜੀ, ਕੋਈ ਸਾਨੂੰ।
ਕਰੋੜਾਂ ਦੀਆਂ ਸਬਸਿਡੀਆਂ ਜਿਹੜੀਆਂ ਹੈਗੀਆਂ ਨੇ ਦਿੱਤੀਆਂ ਜਾਂਦੀਆਂ ਨੇ ਮਸ਼ੀਨਾਂ ਤੇ, ਕਹਿੰਦੇ ਸੱਤਰ ਪਰਸੈਂਟ ਪੰਜਾਹ ਪਰਸੈਂਟ ਦੀ ਸਬਸਿਡੀ, ਵੱਡੇ ਵੱਡੇ ਇਸ਼ਤਿਹਾਰ ਵੀ ਅਖਬਾਰਾਂ ਨਿਕਲਦੇ, ਇਸ ਮਸ਼ੀਨ ਤੇ ਨਹੀਂ ਹੈ।
ਜੀ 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 ਸਰ, ਇਹ ਜਿਹੜੇ ਛੋਟੇ ਸੰਦ ਹੈ ਜੀ ਵੀਹ ਲੱਖ ਤੋਂ ਘੱਟ, ਉਹਨਾਂ ਉੱਤੇ ਸਬਸਿਡੀ ਜ਼ਰੂਰ ਅਵੇਲੇਬਲ ਹੈ, ਪ੍ਰਾਪਤ ਹੁੰਦੀ ਹੈ ਜੀ ਕਿਸਾਨ ਨੂੰ, ਚਾਹੇ ਉਹ ਸੁਪਰ ਸੀਡਰ ਹੈ, ਹੈਪੀ ਸੀਡਰ ਹੈ, ਛੋਟਾ ਬੇਲਰ ਹੈ, ਇਨਸੀਟੂ ਹੋਵੇ, ਐਕਸੀਟੂ ਮੈਨੇਜਮੈਂਟ ਹੋਵੇ ਪਰਾਲੀ ਦੀ, ਉਹਦੇ ਲਈ ਸਬਸਿਡੀ ਅਵੇਲੇਬਲ ਹੈ।
ਹੂੰ
ਪਰ ਜਿਹੜੀ ਆ ਇੰਪੋਰਟਡ ਮਸ਼ੀਨ ਹੈ ਜੀ ਕਲਾਸ ਦੀ, ਅਸੀਂ ਜਰਮਨੀ ਤੋਂ ਇੰਪੋਰਟ ਕਰਾਈ ਸੀ, ਪਚਾਸੀ ਲੱਖ ਰੁਪਏ ਦੀ ਮਸ਼ੀਨ ਹੈ ਜੀ, ਚਾਲੀ ਲੱਖ ਰੁਪਏ ਦਾ ਟਰੈਕਟਰ ਹੈ, ਇਹਨਾਂ ਤੇ ਕੋਈ ਸਬਸਿਡੀ ਨਹੀਂ ਸਾਨੂੰ ਮਿਲੀ ਜੀ। ਸਬਸਿਡੀ ਤਾਂ ਚਲੋ ਦੂਰ ਦੀ ਗੱਲ ਹੈ ਜੀ, ਸਬਸਿਡੀ ਤਾਂ ਦੂਰ ਦੀ ਗੱਲ ਹੈ ਸਰ, ਸਾਨੂੰ ਕੋਈ ਤੁਸੀਂ ਕਹਿ ਲਓ ਕਿ ਕੋਈ ਫਾਈਨੈਂਸ਼ੀਅਲ ਬੈਨੀਫਿਟ ਅਦਰਵਾਈਜ਼ ਵੀ ਗਵਰਨਮੈਂਟ ਵੱਲੋਂ ਮਿਲਿਆ ਹੋਵੇ, ਉਹ ਵੀ ਕੋਈ ਨਹੀਂ ਹੈ ਇਹਨਾਂ ਮਸ਼ੀਨਸ ਤੇ।
ਬਾਕੀ ਸੰਦ ਤੇ ਲੱਗ ਗਿਆ, ਕੋਈ ਲੋਨ ਦੀ ਸੁਵਿਧਾ ਕੁਝ ਵੀ ਨਹੀਂ।
ਸਰ, ਇੱਕ ਫੰਡ ਹੈਗਾ ਜੀ ਐਗਰੀ ਐਗਰੀ ਇਨਫਰਾ ਫੰਡ, ਉਹਦੇ ਤਹਿਤ ਅਸੀਂ ਅਪਲਾਈ ਕੀਤਾ ਸੀਗਾ ਤੇ ਉਹ ਇੱਕ ਮੇਰਾ ਲੋਨ ਸੈਂਕਸ਼ਨ ਹੋਇਆ ਸੀ ਜ਼ਰੂਰ ਇੱਕ ਨੈਸ਼ਨਲਾਈਜ਼ ਬੈਂਕ ਤੋਂ, ਉਹਦੇ ਵਿੱਚ ਉਹ ਸਬਸਿਡਾਈਜ਼ਡ ਆਰ ਓ ਆਈ ਹੈਗੀ ਹੈ ਉਹਦੀ।
ਹੂੰ
ਪਰ ਜੇ ਤੁਸੀਂ ਕਹੋ ਕਿ ਕੋਈ ਕੈਪੀਟਲ ਤੇ ਸਬਸਿਡੀ ਹੈ, ਉਹ ਹੈ ਨਹੀਂ ਜੀ।
ਹੂੰ
ਕੋਈ ਤੁਸੀਂ ਕਹਿ ਲਓ ਚਾਲੀ ਪੰਜਾਹ ਹਜ਼ਾਰ ਰੁਪਏ ਵਿਆਜ ਤੇ ਉਹਨਾਂ ਨੂੰ ਉਹਨਾਂ ਨੇ ਥੋੜ੍ਹੀ ਜਿਹੀ ਸਬਸਿਡੀ ਦਿੱਤੀ ਹੋਈ ਹੈ, ਪਰ ਦੋ ਕਰੋੜ ਦੇ ਅਗੇਂਸਟ ਜੀ ਚਾਲੀ ਪੰਜਾਹ ਹਜ਼ਾਰ ਰੁਪਏ ਮੈਟਰ ਨਹੀਂ ਕਰਦੇ।
ਅੱਛਾ, ਆਪਾਂ ਮਸ਼ੀਨ ਵੀ ਦੇਖ ਲੈਂਦੇ ਹਾਂ, ਕੀ ਖਾਸੀਅਤ ਹੈਗੀ ਆ ਦੂਸਰੀਆਂ ਕੰਪਨੀਆਂ ਨਾਲੋਂ ਇਹਦੇ ਵਿੱਚ?
ਸਰ, ਇਹ ਜਰਮਨ ਟੈਕਨੋਲੋਜੀ ਹੈ ਜੀ।
ਹੂੰ
ਮੈਂ ਤੁਹਾਨੂੰ ਥੋੜ੍ਹਾ ਜਿਹਾ ਜੇ ਵਿਸਤਾਰ 'ਚ ਦੱਸਦਾ, ਕਲਾਸ ਉਹ ਕੰਪਨੀ ਹੈ ਜਿਨ੍ਹਾਂ ਨੇ ਦੁਨੀਆ ਵਿੱਚ ਬੇਲਰਸ ਦਾ ਅਵਿਸ਼ਕਾਰ ਕੀਤਾ ਸੀਗਾ।
ਹੂੰ
ਸਨ ਉੱਨੀ ਸੌ ਗਿਆਰਾਂ ਵਿੱਚ ਇਹਨਾਂ ਨੇ ਪਹਿਲਾ ਬੇਲਰ ਬਣਾਇਆ ਜੀ।
ਓਕੇ।
ਉੱਨੀ ਸੌ ਚੁਰੰਜਾ ਵਿੱਚ ਇਹਨਾਂ ਨੇ ਬਿਗ ਬੇਲਰ ਬਣਾਤਾ ਸੀ ਜੀ।
ਹੂੰ ਹੂੰ
ਹਿੰਦੁਸਤਾਨ 'ਚ ਤਾਂ ਦੋ ਹਜ਼ਾਰ ਬਾਈ 'ਚ ਆਏ ਹੈ, ਇਹਨਾਂ ਨੇ ਉੱਨੀ ਸੌ ਚੁਰੰਜਾ 'ਚ ਬਿਗ ਬੇਲਰ ਬਣਾਤਾ ਸੀ।
ਉੱਨੀ ਸੌ ਗਿਆਰਾਂ ਵਿੱਚ ਸੰਦ ਬਣਾਉਣ ਦੇ ਵਿੱਚ ਕਲਾਸ਼ ਦਾ ਨਾਮ ਹੈ।
ਸਰ, ਜਿਹੜਾ ਇਹਦਾ ਨੋਟਰ ਸਿਸਟਮ ਹੁੰਦਾ ਜੀ, ਇੱਕ ਨੋਟਿੰਗ ਸਿਸਟਮ ਹੁੰਦਾ, ਉਹ ਜਿਹੜੇ ਨੋਟ ਕਰਦਾ ਬੇਲ ਨੂੰ, ਅੱਜ ਵੀ ਨੋਟਰ ਦੇ ਉੱਤੇ ਪੇਟੈਂਟ ਕਲਾਸ ਦਾ ਜੀ।
ਹੂੰ ਅੱਛਾ,
ਨੋਟਰ ਦੁਨੀਆ ਤੇ ਕਲਾਸ ਬਣਾਉਂਦੀ ਹੈ,
ਸਾਰੀਆਂ ਕੰਪਨੀਆਂ ਬਣਾ ਰਹੀਆਂ, ਸਟੰਪ ਐਪ ਦੀ ਲੱਗ ਜਾਂਦੀ, ਪਰ ਮਦਰ ਕੰਪਨੀ ਜਿਹੜੀ ਕਹਿ ਸਕਦੇ ਆ ਉਹ ਕਲਾਸ਼।
ਉਹ ਤੁਸੀਂ ਕਲਾਸ ਨੂੰ ਕਹਿ ਸਕਦੇ ਹੋ ਜੀ। ਬਾਕੀ ਇਹਨਾਂ ਦੀ ਹੋਰ ਇੱਕ ਖਾਸੀਅਤ ਹੈ ਜੀ, ਜਰਮਨ ਟੈਕਨੋਲੋਜੀ ਹੋਣ ਕਰਕੇ ਟੂਲਸ ਹੈ, ਲੋਹਾ ਹੈ, ਬਹੁਤ ਹੀ ਜ਼ਿਆਦਾ ਹਾਈ ਕੁਆਲਿਟੀ, ਬਹੁਤ ਹੀ ਹਾਈ ਡਿਊਰੇਬਲ ਲੋਹਾ ਹੈ ਜੀ। ਇਹਨਾਂ ਦੇ ਜਿਹੜੇ ਟੂਲ ਹੈ, ਆਮ ਟੂਲਸ ਅਸੀਂ ਜਿਹੜੇ ਇਸਤੇਮਾਲ ਕਰਦੇ ਹਾਂ, ਚਾਬੀ ਪਾਨੇ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆ, ਉਹ ਬਹੁਤ ਹਾਈ ਕੁਆਲਿਟੀ ਹੈ ਜੀ।
ਅੱਛਾ।
ਇਹਨਾਂ ਦਾ ਫਾਈਬਰ ਬਹੁਤ ਹਾਈ ਕੁਆਲਿਟੀ ਹੈ।
ਹੂੰ
ਉਸ ਤੋਂ ਬਾਅਦ ਇਹਨਾਂ ਦੀ ਸਰਵਿਸ ਹੈ ਜਿਹੜੀ ਇੰਡੀਆ ਦੇ ਵਿੱਚ, ਉਹ ਵੀ ਕਾਬਿਲੇ ਤਾਰੀਫ ਹੈ ਜੀ। ਸਾਡੇ ਮਗਰ ਮਗਰ ਟੀਮ ਫਿਰਦੀ ਹੈ। ਤੁਹਾਡੇ ਆਉਣ ਤੋਂ ਕੁਝ ਸਮਾਂ ਪਹਿਲਾਂ ਹੀ ਇਹਨਾਂ ਦੇ ਦੋ ਫੋਰਮੈਨ ਸਾਡੀ ਮਦਦ ਕਰਕੇ ਗਏ ਹੈ, ਕੁਝ ਰੁਕਾਵਟ ਆ ਗਈ ਸੀ ਮਸ਼ੀਨ ਦੇ ਵਿੱਚ, ਤੇ ਇਹਨਾਂ ਦਾ ਸਪੋਰਟ ਸਿਸਟਮ ਬੜਾ ਅੱਛਾ ਹੈ ਜੀ।
ਹੂੰ
ਜੇ ਆਪਾਂ ਟਰੈਕਟਰ ਦੀ ਗੱਲ ਕਰੀਏ ਜੌਨ ਡੀਅਰ ਦੀ, ਤੇ ਮੇਰੇ ਖਿਆਲ 'ਚ ਜੌਨ ਡੀਅਰ ਤੋਂ ਉੱਤੇ ਟਰੈਕਟਰ ਹੈ ਨਹੀਂ ਜੀ ਪੂਰੀ ਦੁਨੀਆ 'ਚ।
ਜੌਂਡੀਅਰ ਦੇ ਉੱਪਰ ਟਰੈਕਟਰ ਨਹੀਂ ਤੇ ਕਲਾਸ਼ ਤੋਂ ਉੱਪਰ ਕੰਬਾਈਨ ਜਾਂ ਬੇਲਰ ਨਹੀਂ।
ਬੇਲਰ ਨਹੀਂ ਜੀ, ਬਿਲਕੁਲ ਤੁਸੀਂ ਕਹਿ ਸਕਦੇ ਹੋ। ਅਸੀਂ ਇਹਨਾਂ ਤੋਂ ਬਹੁਤ ਸੰਤੁਸ਼ਟ ਹਾਂ।
ਅੱਛਾ, ਸਫਾਈ ਦੂਜੀਆਂ ਮਸ਼ੀਨਾਂ ਨਾਲੋਂ ਵਧੀਆ ਰਹਿੰਦੀ ਖੇਤ ਦੀ ਇਹਨਾਂ ਦੀ?
ਸਰ, ਸਫਾਈ ਦੇਖੋ ਜੀ, ਮੈਂ ਐਵੇਂ ਕਹਾਂ, ਦੂਸਰੇ ਜਿਹੜੇ ਇਹਨਾਂ ਦੇ ਕੰਪੀਟੀਟਰ ਹੈ, ਮੈਂ ਨਾਮ ਨਾ ਲੈ ਕੇ, ਉਹ ਵੀ ਕਾਫੀ ਅੱਛਾ ਕੰਮ ਕਰਦੇ ਆ ਜੀ। ਉਹਨਾਂ ਦੀਆਂ ਮਸ਼ੀਨਸ ਵੀ ਬਹੁਤ ਹੀ ਅੱਛੀਆਂ, ਬਹੁਤ ਕਾਬਿਲੇ ਤਾਰੀਫ ਹੈ। ਲੇਕਿਨ ਜ਼ਰੂਰਤ ਸਰ, ਮੈਂ ਤੁਹਾਨੂੰ ਜੇ ਦੱਸਣਾ ਚਾਹਾਂ ਤਾਂ ਉਹ ਇਸ ਗੱਲ ਦੀ ਹੈ ਕਿ ਇੱਕ ਮਸ਼ੀਨ ਸਿਰਫ ਇੱਕ ਪਿੰਡ ਕਵਰ ਕਰ ਸਕਦੀ ਹੈ ਜੀ।
ਹੂੰ
ਦੋ ਹਜ਼ਾਰ ਕਿੱਲਾ ਕਿਸੇ ਵੀ ਵੱਡੇ ਪਿੰਡ ਨੂੰ ਲੱਗਦਾ ਜੀ। ਇਹ ਮਸ਼ੀਨ ਸਿਰਫ ਇੱਕ ਪਿੰਡ ਕਵਰ ਕਰਦੀ ਹੈ। ਪੰਜਾਬ ਸਿਰਫ GURUHARSAHAI ਦੇ ਵਿੱਚ ਇੱਕ ਸੌ ਸੱਤਰ ਪਿੰਡ ਹੈ ਜੀ, ਪੰਜਾਬ ਦੇ ਵਿੱਚ ਹਜ਼ਾਰਾਂ ਪਿੰਡ ਹੈ।
ਹੂੰ
ਹਜ਼ਾਰਾਂ ਮਸ਼ੀਨਾਂ ਚਾਹੀਦੀਆਂ।
ਲਗਭਗ ਚੌਦਾਂ ਹਜ਼ਾਰ ਤੇ ਬਾਰਾਂ ਹਜ਼ਾਰ ਕੁਛ।
ਦੇਖ ਲਓ ਜੀ, ਉਹਦੇ ਵਿੱਚ ਸਿਰਫ ਮੈਨੂੰ ਲੱਗਦਾ ਸੌ ਜਾਂ ਸਵਾ ਸੌ ਪਿੰਡ ਵਿੱਚ ਬੇਲਿੰਗ ਹੁੰਦੀ ਹੋਣੀ ਹੈ।
ਹਾਂ, ਜੇਕਰ ਸਬਸਿਡੀਆਂ ਮਿਲ ਜਾਣ ਤੇ ਫਿਰ ਜਿਹੜੇ ਹੈਗੇ ਵੱਧ ਸਕਦੀਆਂ ਮਸ਼ੀਨਾਂ, ਨਹੀਂ ਤਾਂ ਕਰੋੜਾਂ ਰੁਪਏ ਦਾ ਹਰੇਕ ਬੰਦਾ ਲਗਾ ਕੇ ਕਹਿੰਦਾ ਕਰੋੜਾਂ ਰੁਪਏ ਲਗਾ ਕੇ ਖੇਤਾਂ 'ਚ ਰੁਲਣਾ। ਤੁਸੀਂ ਬਾਊ ਬੰਦੇ ਹੋ ਗਏ ਹਨਾ, ਸ਼ਾਹ ਬੰਦੇ ਹੋ ਗਏ ਤੇ ਕੰਮ ਕਰੀ ਜਾ ਰਹੇ ਹੋ। ਤੇ
ਸਰ, ਮੈਂ ਨਾ ਜੀ ਦਿੱਲੀ ਇੱਕ ਥਿੰਕ ਟੈਂਕ ਵਿੱਚ ਕੰਮ ਕਰਦਾ ਸੀ ਜੀ, ਸਸਟੇਨੇਬਲ ਡਿਵੈਲਪਮੈਂਟ ਦੇ ਉੱਤੇ ਕੰਮ ਕੀਤਾ ਸਾਰੀ ਉਮਰ ਜੀ। ਮੇਰੀ ਜਿਹੜੀ ਸੋਚ ਹਮੇਸ਼ਾ ਤੋਂ ਰਹੀ ਹੈ, ਉਹੀ ਰਹੀ ਹੈ ਕਿ ਕਿਸੇ ਤਰੀਕੇ ਆਪਾਂ ਇੱਕ ਸਰਕੂਲਰ ਇਕਨੋਮੀ ਦਾ ਕਨਸੈਪਟ ਬਣਾਈਏ, ਵਾਤਾਵਰਣ ਨੂੰ ਕੁਝ ਵਾਪਸ ਦਈਏ ਜੀ।
ਬਿਲਕੁਲ।
ਉਹਦੇ ਚੋਂ ਜੇ ਕੱਢ ਰਹੇ ਹਾਂ, ਕੁਝ ਪੈਸੇ ਬਣਾ ਰਹੇ ਹਾਂ, ਤੇ ਉਹਨੂੰ ਕੁਝ ਵਾਪਸ ਵੀ ਦਈਏ ਜੀ।
ਅੱਛਾ, ਜਿਵੇਂ ਗੱਠ ਹੈਗੀ ਆ, ਕਿੰਨਾ weight ਹੋ ਜਾਂਦਾ ਇਹਦਾ? ਇਹ ਤਾਂ ਮਸ਼ੀਨਾਂ ਨਾਲ ਹੀ ਹੁਣ ਚੱਕਦੇ, ਪਹਿਲਾਂ ਤਾਂ ਉਹ
ਇਹ ਸਰ ਲੋਡਰਸ ਹੈ ਤੁਹਾਡੇ ਇਧਰ, ਤੁਸੀਂ ਦੇਖ ਸਕਦੇ ਹੋ, ਲੋਡਰਸ ਦੇ ਥਰੂ ਇਹ ਲਿਫਟਿੰਗ ਹੋ ਰਹੀ ਹੈ। ਇਹ ਲਗਭਗ ਡੇਢ ਤੋਂ ਪੌਣੇ ਦੋ ਕੁਇੰਟਲ ਦੀ ਬੇਲ ਹੈ ਜੀ।
ਡੇਢ ਤੋਂ ਪੌਣੇ ਦੋ
ਹਾਂਜੀ, ਇਹ ਮੈਨੂਅਲੀ ਇਹਨੂੰ ਉਠਾਉਣਾ ਪੋਸੀਬਲ ਨਹੀਂ। ਅਸੀਂ ਕਈ ਵਾਰੀ ਖੇਤ 'ਚ ਸ਼ਰਾਰਤ ਨਾਲ ਚੱਕਣ ਦੀ ਕੋਸ਼ਿਸ਼ ਕਰਦੇ ਹਾਂ, ਦੋ ਬੰਦੇ ਲੱਗਦੇ ਆ ਜੀ, ਉਹ ਵੀ ਸਿਰਫ ਖੜੀ ਕਰ ਲੈਂਦੇ ਆ, ਚੱਕ ਨਹੀਂ ਸਕਦੇ ਜੀ।
ਚੱਕ ਨਹੀਂ ਸਕਦੇ। ਬਿਲਕੁਲ ਜੀ, ਇਹ ਜਿਹੜੇ ਹੈਗੇ ਆ ਦੇਖ ਸਕਦੇ ਆ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਕਲਾਸ਼ ਦੀ ਮਸ਼ੀਨ ਚੱਲਦੀ ਹੋਈ, ਬੇਲਰ ਜਿਹੜਾ ਹੈਗਾ ਚੱਲਦਾ ਹੋਇਆ, ਜੌਂਡੀਅਰ ਦਾ ਟਰੈਕਟਰ। ਤੇ ਸੋਚ ਕੀ ਹੈਗੀ ਹੈ, ਜੇਕਰ ਸ਼ਹਿਰਾਂ ਦੇ ਲੋਕ ਇਹ ਕੰਮ ਕਰ ਰਹੇ ਆ ਤਾਂ ਪਿੰਡਾਂ ਵਾਲੇ ਕਿਉਂ ਨਹੀਂ ਕਰ ਸਕਦੇ? ਤੇ ਸੁਨੇਹਾ ਬਾਈ ਕਹਿੰਦਾ ਵਾਤਾਵਰਨ ਬਚਾਉਣ, ਦਿੱਲੀ ਰਹੇ ਆ, ਦਿੱਲੀ ਮੈਸੇਜ ਜਿਹੜਾ ਦੇ ਰਹੇ ਆ ਵਾਤਾਵਰਨ ਬਚਾਉਣਾ ਹੈਗਾ। ਪਰ ਬਾਈ ਦੀ ਇੱਕ ਜਿਹੜੀ ਗੱਲ ਮੈਨੂੰ ਬੜੀ ਚੰਗੀ ਲੱਗੀ ਹੈ ਵੀ ਸਰਕਾਰਾਂ ਜਿਹੜੀਆਂ ਨੇ ਸਬਸਿਡੀ ਕਿਉਂ ਨਹੀਂ ਦੇ ਰਹੀਆਂ? ਜੇਕਰ ਵਾਤਾਵਰਨ ਬਚਾਉਣ ਦੀ ਗੱਲ ਕਰਦੀਆਂ ਨੇ, ਇਹਨਾਂ ਦੇ ਜੇਕਰ ਸਬਸਿਡੀ ਹੋਵੇ, ਹਰੇਕ ਪਿੰਡ ਦੇ ਵਿੱਚ ਇੱਕ ਮਸ਼ੀਨ ਹੋਵੇ, ਤਾਂ ਅੱਗ ਬੁਝ ਲਗਾਉਣ ਵਾਲੀ ਕੀ ਹੈ, ਅੱਗ ਬੁਝਾਉਣ ਵਾਲੇ ਯੰਤਰ ਹੋ ਗਏ।
ਬਿਲਕੁਲ ਸਰ। ਸਰ, ਮੈਂ ਇਹੀ ਮੇਰਾ ਸੁਝਾਅ ਰਹੇਗਾ ਸਰਕਾਰ ਨੂੰ, ਜੇ ਸੁਣ ਰਹੇ ਆ ਤਾਂ ਕਸਟਮ ਹਾਇਰਿੰਗ ਸੈਂਟਰ ਖੋਲ੍ਹਣ ਜੀ ਹਰ ਪਿੰਡ ਦੇ ਵਿੱਚ, ਉਹਦੇ ਵਿੱਚ ਸਾਰੇ ਸੰਦ ਅਵੇਲੇਬਲ ਕਰਾਉਣ, super seeder, happy seeder, baler, ਜਿਹਨੇ ਵਿੱਚ ਮਿਲਾਉਣੀ ਹੈ ਪਲਾਉ ਨੂੰ ਹਾਜ਼ਰ ਕਰਾਉਣ, ਉਹਦੀ ਇੱਕ ਰੇਟ ਲਿਸਟ ਬਣਾਉਣ, ਪਰ ਕਿੱਲਾ ਪਰ ਏਕੜ ਉਹਦਾ ਰੇਟ ਹੋਵੇ ਜੀ, ਉਹਨੂੰ ਸਾਡੇ ਵਰਗੇ ਚਾਰਜ ਕਰਨ, ਸਾਡੀ ਸਪੋਰਟ ਕਰੇ ਮਸ਼ੀਨਰੀ ਲਾਈਨ 'ਚ ਸਰਕਾਰ। ਦਸ ਬਾਰਾਂ ਸੰਦ ਜਿਹੜੇ ਮੈਨੂੰ ਚਾਹੀਦੇ ਆ, ਰੇਟ ਦੇ ਅਗੇਂਸਟ ਫਾਰਮਰ ਚੂਜ਼ ਕਰੇ ਉਹ ਕਿਵੇਂ ਆਪਦੀ ਜ਼ਮੀਨ ਨੂੰ ਸੰਭਾਲਣਾ ਚਾਹੁੰਦਾ, ਕਿਵੇਂ ਪਰਾਲੀ ਨੂੰ ਬਚਾਉਣਾ ਚਾਹੁੰਦਾ। ਫਿਰ ਤੁਸੀਂ ਦੇਖ ਲਿਓ ਜੀ ਅੱਗ ਕਿਵੇਂ
ਅਸੀਂ ਹੁਣੇ ਇੱਕ ਖਬਰ ਕਰਕੇ ਹਟੇ ਹਾਂ, ਉਹਨਾਂ ਨੇ ਲਗਾ ਕੇ ਥੱਲੇ ਦੱਬਤੀ ਪਰਾਲੀ ਤੇ ਹੁਣ ਅੱਜ ਉਹ ਬਿਜਾਈ ਵੀ ਕਰ ਰਿਹਾ, ਪੂਰੀ ਸਫਾਈ ਜਿਹੜੀ ਹੈ ਉਹ ਆਈ ਹੋਈ ਸੀ।
ਜੀ। ਜੀ ਜੀ
ਉਹ ਵੀ ਲੋਕ ਕਈ ਨਾ ਹੁਣ ਕਿਸਾਨ ਆਗਾਹ ਹੋ ਰਹੇ ਆ, ਸੋਚ ਬਦਲ ਰਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਵਾਤਾਵਰਨ ਨੂੰ ਦੂਸ਼ਿਤ ਨਾ ਕੀਤਾ ਜਾਵੇ। ਦੇਖੋ, ਜੀਵਨ ਤਾਂ ਤਾਂ ਹੀ ਜੀਆ ਜਾਊਗਾ ਜੇ ਵਾਤਾਵਰਨ ਸ਼ੁੱਧ ਹੋਊਗਾ।
ਬਿਲਕੁਲ ਠੀਕ ਗੱਲ ਹੈ ਸਰ, ਜੇ ਆਪਣਾ ਵਾਤਾਵਰਣ ਨਹੀਂ ਤਾਂ ਕੁਝ ਵੀ ਨਹੀਂ ਸਰ। ਤੇ ਆਉਣ ਵਾਲੇ ਸਮੇਂ 'ਚ ਜਿਸ ਹਿਸਾਬ ਨਾਲ ਪੋਲਿਊਸ਼ਨ ਵੱਧ ਰਿਹਾ, ਆਪਾਂ ਆਪਦੇ ਬੱਚਿਆਂ ਲਈ ਪਤਾ ਨਹੀਂ ਕੈਸਾ ਫਿਊਚਰ ਛੱਡ ਰਹੇ ਹਾਂ ਜੀ। ਇਹ ਸਾਰੀਆਂ ਸੋ ਚੀਜ਼ਾਂ ਨੂੰ ਸੋਚਦੇ ਹੋਏ ਮੈਨੂੰ ਤਾਂ ਲੱਗਦਾ ਸਰਕਾਰਾਂ ਨੂੰ ਗੱਲਾਂ ਘੱਟ ਕਰਨੀਆਂ ਚਾਹੀਦੀਆਂ ਤੇ ਇਹਨਾਂ ਚੀਜ਼ਾਂ 'ਤੇ ਜੇ ਐਕਸ਼ਨ ਲੈਣਾ ਤੇ ਔਨ ਗਰਾਊਂਡ ਰਿਐਲਿਟੀ ਨੂੰ ਦੇਖਣ, ਇਹ ਦੇਖਣ ਕਿਹੜੀਆਂ ਮੁਸੀਬਤਾਂ ਨੂੰ ਅਸੀਂ ਫੇਸ ਕਰਦੇ ਹਾਂ, ਕਿਹੜੀਆਂ ਮੁਸੀਬਤਾਂ ਨੂੰ ਕਿਸਾਨ ਫੇਸ ਕਰਦਾ ਜੀ। ਕਿਸੇ ਦਾ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ। ਇੱਥੇ S D M madam, D C madam, S H O ਸਾਹਿਬ, ਡੀ ਐਸ ਪੀ ਸਾਹਿਬ ਸਭ ਸਾਡੇ ਪਿੱਛੇ ਆਉਂਦੇ ਰਹੇ ਹੈ, ਔਨ ਗਰਾਊਂਡ ਪ੍ਰਸ਼ਾਸਨ ਸਾਨੂੰ ਸਪੋਰਟ ਕਰਦਾ ਰਿਹਾ, ਪਰ ਇਨ ਦੀ ਐਂਡ ਫਾਰਮਰ ਵੀ ਜਿਹੜਾ ਹੈਗਾ, ਜਿਹੜਾ ਕਿਸਾਨ ਹੈ, ਉਹ ਬੇਵਸ ਹੋ ਕੇ ਅੱਗ ਲਾਉਂਦਾ ਜੀ। ਉਹਦੇ ਕੋਲ ਜਦੋਂ ਮਸ਼ੀਨ ਟਾਈਮ ਤੇ ਨਹੀਂ ਪਹੁੰਚ ਪਾਉਂਦੀ ਜਾਂ ਜ਼ਿਆਦਾ ਮਸ਼ੀਨਸ ਦੀ ਅਵੇਲੇਬਿਲਟੀ ਨਾ ਹੋਣ ਕਰਕੇ ਉਹ ਇਸ ਪ੍ਰੋਬਲਮ ਦੇ ਵਿੱਚ ਆ ਕੇ ਮਜਬੂਰੀ ਮਜਬੂਰਨ ਅੱਗ ਲਾਉਂਦਾ। ਨਹੀਂ ਤਾਂ ਅਸੀਂ ਕਹੀਏ ਜੀ ਗਰਾਊਂਡ ਤੇ ਪ੍ਰਸ਼ਾਸਨ ਦੀ ਸਾਨੂੰ ਸਪੋਰਟ ਰਹੀ ਹੈ। ਐਸਐਸਪੀ ਮੈਡਮ ਨੇ ਔਨ ਪਰਸਨਲ ਕਾਲਸ ਡੀਐਸਪੀ ਤੇ ਐਸਐਚਓ ਸਾਹਿਬ ਨੂੰ ਹਦਾਇਤਾਂ ਦੇ ਕੇ ਸਾਡੇ ਨਾਲ ਭੇਜਿਆ ਜੀ। ਮਸ਼ੀਨਸ ਤੇ ਫਾਇਰ ਬ੍ਰਿਗੇਡਸ ਵੀ ਸਾਡੇ ਨਾਲ ਫਿਰਦੀਆਂ ਰਹੀਆਂ। ਸੋ ਔਨ ਗਰਾਊਂਡ ਪ੍ਰਸ਼ਾਸਨ ਸਪੋਰਟ ਕਰਦੀ ਹੈ, ਪਰ ਜੇ ਸਰਕਾਰਾਂ ਇਹਨੂੰ ਇੱਕ ਵੱਡੇ ਲੈਵਲ ਤੇ ਕਰਨੀਆਂ ਚਾਹੁੰਦਾ ਚਾਹੁੰਦੀਆਂ ਨੇ ਤੇ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਕਿਵੇਂ ਇਹਨਾਂ ਮਸ਼ੀਨਸ ਨੂੰ ਗਰਾਊਂਡ ਤੇ ਪਹੁੰਚਾਉਣ, ਨਾ ਕਿ ਆਪਦੇ ਅਫਸਰਾਂ ਨੂੰ ਜੀ।
ਬਿਲਕੁਲ ਜੀ, ਇੱਕ ਵੱਡੀ ਗੱਲ ਜਿਹੜੀ ਇਹਨਾਂ ਨੇ ਕਹਿ ਦਿੱਤੀ ਹੈ, ਮਸ਼ੀਨਾਂ ਗਰਾਊਂਡ ਤੇ ਆ ਜਾਣ, ਹਰ ਪਿੰਡ ਦੇ ਵਿੱਚ ਇੱਕ ਮਸ਼ੀਨ ਹੋਊਗੀ, ਫਿਰ ਅੱਗ ਲੱਗਣ ਵਾਲੀ ਤੋਂ, ਕਿਉਂਕਿ ਲੋਕ ਗੱਠਾ ਬਣਵਾ ਲੈਂਦੇ ਸੀ। ਪਿਛੋਕੜ ਦੇ ਵਿੱਚ ਗੱਲ ਕਰਦੇ ਤਾਂ ਗੱਠਾਂ ਕਈ ਦਿਨ ਚੱਕਿਆ ਨਹੀਂ ਜਾਂਦੀਆਂ, ਕਣਕ ਲੇਟ ਹੁੰਦੀ ਹੈ, ਜਿਸ ਕਰਕੇ ਦਿੱਕਤ ਜਿਹੜੀ ਸੀ ਉਹ ਦਿੱਕਤ ਦਾ ਸਾਹਮਣਾ ਜ਼ਰੂਰ ਕਿਸਾਨਾਂ ਨੂੰ ਕਰਨਾ ਪੈਂਦਾ ਸੀ। ਪਰ ਨਾਲ ਦੀ ਨਾਲ ਦੇਖ ਸਕਦੇ ਹਾਂ ਇਹਨਾਂ ਦੇ ਜਿਹੜੇ ਹੋਰ ਸੰਦ ਹੈਗੇ ਆ, ਚੱਕ ਕੇ ਜਿਵੇਂ ਬਣਾ ਰਹੀ ਹੈ ਸੱਜਾ ਹੀ ਚੱਕ ਕੇ ਲਿਜਾ ਰਹੇ ਨੇ। ਜੇਕਰ ਇਸੇ ਤਰ੍ਹਾਂ ਦੀਆਂ ਮਸ਼ੀਨਾਂ ਹੋਰ ਉਪਲਬਧ ਹੋ ਜਾਣ ਤੇ ਪੰਜਾਬ ਦੇ ਵਿੱਚ ਅੱਗ ਲਗਾਉਣ ਵਾਲਾ ਮਸਲਾ ਹੀ ਹੱਲ ਹੋ ਸਕਦਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।